ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਆਪ ਜੀ ਦਾ ਦੋਸਤ ਜੀ ਐਸ ਗੋਂਦਾ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਾਣਕਾਰੀ, ਬਹੁਤ ਮਹੱਤਵਪੂਰਨ ਜਾਣਕਾਰੀ ਦੇਵਾਂਗਾ। ਜੇ ਤੁਸੀਂ ਬਿਜਲੀ ਦਾ ਗੀਜ਼ਰ ਖਰੀਦਿਆ ਹੋਣੇ, ਉਹਦੇ ਨਾਲ ਬਾਕਸ 'ਚ ਆਹ ਪ੍ਰੋਡਕਟ ਨਾਲ ਹੁੰਦਾ ਹੈਗਾ। ਕਈ ਵਾਰੀ ਦੇਖਿਆ ਹੈਗਾ ਵੀ ਮੈਂ ਬਿਜਲੀ ਵਾਲੇ ਮਿਸਤਰੀ ਜਾਂ ਪਲੰਬਰ, ਉਹ ਕਹਿੰਦਾ ਇਹਦੀ ਕੋਈ ਜ਼ਰੂਰਤ ਨਹੀਂ ਹੈਗੀ, ਇਹਨੂੰ ਪਰਾਂ ਲਾਓ ਜੀ, ਪਾਈਪ ਸਿੱਧਾ ਕਰ ਦਿੰਦੇ ਨੇ। ਲੇਕਿਨ ਇਹ ਤਿੰਨ ਮਹੱਤਵਪੂਰਨ ਕਰਦਾ ਹੈਗਾ, ਜ਼ਰੂਰੀ ਨੇ, ਇਹ ਲਾਉਣਾ ਜ਼ਰੂਰੀ ਹੈ। ਸਭ ਤੋਂ ਪਹਿਲਾ ਕੰਮ ਤਾਂ ਇਹ ਹੈ, ਜੇ ਉਹਦੀਆਂ ਅੰਦਰਲੀਆਂ ਪ੍ਰੋਟੈਕਸ਼ਨਾਂ ਫੇਲ ਹੋ ਜਾਣ ਗੀਜ਼ਰ ਦੀਆਂ, ਥਰਮੋਸਟੇਟ ਵਗੈਰਾ ਸਾਰੀਆਂ, ਤਾਂ ਇਹ ਇੱਕ ਤਰ੍ਹਾਂ ਦਾ ਕੂਕਰ ਵਾਂਗੂ ਸੀਟੀ ਇੱਥੋਂ ਖੁੱਲ੍ਹ ਕੇ ਨਾ ਇੱਥੋਂ ਦੀ ਸਟੀਮ ਸਟੀਮ ਬਾਹਰ ਕੱਢ ਦਿੰਦਾ ਹੈਗਾ, ਫਟਣ ਦਾ ਕੋਈ ਡਰ ਨਹੀਂ ਰਹਿੰਦਾ। ਉਸ ਤੋਂ ਅਗਲੀ ਪ੍ਰੋਟੈਕਸ਼ਨ ਹੈਗੀ ਹੈ ਇਹਦੀ, ਪਾਣੀ ਜਾ ਸਕਦਾ ਇਹ 'ਚ, ਵਾਪਸ ਨਹੀਂ ਆ ਸਕਦਾ, ਰਾਡ ਸੜਨ ਦੇ ਚਾਂਸ ਖਤਮ। ਅਤੇ ਨੰਬਰ ਦੋ 'ਤੇ ਇਹ ਪਾਣੀ ਨੂੰ ਪੁਣ ਕੇ ਭੇਜਦਾ ਪੂਰਾ, ਕੋਈ ਕਚਰਾ ਵਿੱਚ ਨਹੀਂ ਜਾ ਸਕਦਾ ਗੀਜ਼ਰ ਦੇ। ਸੋ ਇਹ ਪ੍ਰੋਡਕਟ ਹੈ ਜਿਹੜਾ ਜ਼ਰੂਰੀ ਲੱਗਣਾ। ਜੇ ਤੁਹਾਨੂੰ ਕਹਿੰਦਾ ਅਗਲਾ ਵੀ ਨਹੀਂ ਯਾਰ ਇਹ ਤੋਂ ਬਿਨਾਂ ਸਰ ਜੂ ਕਿ ਨਹੀਂ, ਜ਼ਰੂਰ ਲਾਓ। ਜੇ ਕਦੇ ਪਾਣੀ ਦਾ ਬਾਹਲਾ ਤੁਹਾਨੂੰ ਫਲੋ ਘੱਟਦਾ ਲੱਗਦਾ ਛੇ ਮਹੀਨਿਆਂ ਬਾਅਦ, ਤਾਂ ਇਹਨੂੰ ਖੁਲ੍ਹਾਓ ਪਾਈਪ ਨੂੰ, ਬਸ ਇੱਥੇ ਕਚਰਾ ਇਹਦੇ ਫਸਿਆ ਪਿਆ ਉਹਨੂੰ ਸਾਫ਼ ਕਰੋ ਅਤੇ ਓਕੇ ਆ ਕੰਮ। ਧੰਨਵਾਦ ਜੀ।